ਕਿਹੜੀ ਅਸੀਂ ਗੁੰਡਾਗਰਦੀ ਕਰ ਰਹੇ ਹਾਂ? ਅਸੀਂ ਪ੍ਰਦਰਸ਼ਨ ਕਰਨ ਆਏ ਨਾ, ਜਿਹੜਾ ਕਿ ਹਮੇਸ਼ਾ ਕਰਦੇ ਆ। ਆਪੋਜੀਸ਼ਨ ਜਿਹੜੀ ਵੀ ਪਾਰਟੀ ਹੁੰਦੀ ਆਪੋਜੀਸ਼ਨ 'ਚ ਕਰਦੀ ਆ। ਪੁਲਿਸ ਖੜੀ ਆ, ਪੁਲਿਸ ਸਾਡੇ ਤੇ ਲਾਠੀ ਚਾਰਜ ਕਰੇ, ਪੁਲਿਸ ਸਾਡੇ ਤੇ ਅਥਰੂ ਗੈਸ ਸਿੱਟੇ, ਪੁਲਿਸ ਸਾਡੇ ਤੇ ਪਾਣੀ ਵਾਟਰ ਕੈਨਨ ਮਾਰੇ, ਜਿਹੜਾ ਕਿ ਹੁੰਦਾ। ਪਰ ਅੱਜ ਕੀ ਹੋਇਆ, ਪੁਲਿਸ ਨੇ ਅਸੀਂ ਬੈਰੀਕੇਡ ਟੱਪ ਗਏ, ਕੁਛ ਨਹੀਂ ਕਿਹਾ। ਅਸੀਂ ਜਦੋਂ ਅੰਦਰ ਗਏ ਆ, ਅੱਜ ਨਵਾਂ ਕੰਮ ਇਹ ਜਾਂ ਤਾਂ ਅਬਦਾਲੀ ਵੇਲੇ ਹੁੰਦਾ ਸੀ ਜਾਂ ਗੋਰਿਆਂ ਵੇਲੇ ਹੁੰਦਾ ਸੀ। ਇੱਕ ਕਾਰਪੋਰੇਸ਼ਨ ਦਾ ਮੁਲਾਜ਼ਮ ਯਾਰ ਪਹਿਲੀ ਵਾਰ ਦੇਖਿਆ, ਉਹ ਡਰਾਉਣ ਲਈ, ਤੁਹਾਡੇ ਬਹੁਤ ਟੀਵੀ ਚੈਨਲ ਦੇ ਵਿਜ਼ੂਅਲ ਆਏ ਹੋਣਗੇ, ਉਹ ਚਲਾਉਣ ਡਰਾਉਣ ਲਈ ਅਸੀਂ ਤਾਂ ਕਿਹਾ ਚੱਲ ਕਟਰੇ ਅੱਗ ਜੀ ਕੱਢਦਾ, ਅੱਗ ਸਾਡੇ ਅੱਖਾਂ 'ਚ ਪਈ ਸਾਰਿਆਂ ਦੇ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਜਦੋਂ ਅਸੀਂ ਜਾ ਕੇ ਹੱਥ ਪਾਏ, ਗ੍ਰਿਲ ਨੂੰ ਹੱਥ ਪਾਏ, ਤਾਂ ਉਹ ਕਟਰ ਲੈ ਕੇ ਅੱਗੇ ਆ ਗਿਆ। ਅਸੀਂ ਆਸ਼ੂ ਮੇਰੇ ਪਾਂਡੇ ਸਾਰੇ ਅਸੀਂ ਸੰਜੇ ਹੱਥ ਪਿੱਛੇ ਕਰ ਲਏ ਮੁੰਡਿਆਂ ਨੇ। ਉਹਨੇ ਆ ਕੇ ਜਿਹੜਾ ਕਟਰ ਆ ਉਹ ਨਾਲ ਲਾ ਕੇ ਚਲਾਉਣਾ ਸ਼ੁਰੂ ਕਰ ਦਿੱਤਾ, ਤੇ ਜਿਹਦੀਆਂ ਅੱਖਾਂ 'ਚ ਸਾਡੇ ਇੱਕਦਮ ਅੱਗ ਪਈ ਤੇ ਸੰਜੇ ਦੇ ਕਟਰ ਲੱਗੇ। ਉਹਨੂੰ ਪਿੱਛੋਂ ਟੈਲੀਫੋਨ ਐਮਐਲਏ ਦੇ ਆ ਰਹੇ ਸੀ ਲਗਾਤਾਰ, ਕਿਉਂਕਿ ਅਸੀਂ ਪੰਦਰਾਂ ਮਿੰਟ ਤੋਂ ਖੜੇ ਸੀ ਵੱਧ ਅੱਗੇ, ਕਾਰਪੋਰੇਸ਼ਨ ਕਮਿਸ਼ਨਰ ਦੇ ਆ ਰਹੇ ਸੀ ਵੀ ਇਹਨਾਂ ਦੇ ਜਿਵੇਂ ਅੱਤਵਾਦੀਆਂ ਵੇਲੇ ਕਿਹਾ ਵੀ ਵੋਟਾਂ ਪਾਓ ਜਿਹੜਾ ਉਂਗਲਾਂ ਵੱਢ ਦਾਂਗੇ, ਇਹਨਾਂ ਨੇ ਕਿਹਾ ਵੀ ਜਿਹੜਾ ਐਜੀਟੇਸ਼ਨ ਕਰੂਗਾ ਉਹਦੇ ਹੱਥ ਵੱਢ ਦਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣੇ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ Ravneet Bittu ਵੱਲੋਂ ਕਿਹਾ ਜਾ ਰਿਹਾ ਵੀ ਚੋਣਾਂ ਕਰਾਈਆਂ ਜਾਣ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਹਦੇ ਚੱਲਦੇ ਅੱਜ ਉਹਨਾਂ ਵੱਲੋਂ ਨਗਰ ਨਿਗਮ ਦਫ਼ਤਰ ਨੂੰ ਤਾਲਾ ਵੀ ਲਗਾਇਆ ਪਿਆ ਲਗਾ ਦਿੱਤਾ ਗਿਆ ਸੀ ਤੇ ਦੂਜੇ ਪਾਸੇ ਅੱਜ ਉਹਨਾਂ ਦੀ ਪੁਲਿਸ ਨਾਲ ਝੜਪ ਵੀ ਦੇਖਣ ਨੂੰ ਮਿਲੀ ਹੈ।
ਇਸ ਵੇਲੇ ਮੈਂ ਤੇ ਪਾਂਡੇ ਜੀ ਖੜੇ ਹਾਂ। ਇਹ ਪਾਂਡੇ ਜੀ ਜਾਂ ਕਿਹੜੀ ਅਸੀਂ ਗੁੰਡਾਗਰਦੀ ਕਰ ਰਹੇ ਹਾਂ? ਅਸੀਂ ਪ੍ਰਦਰਸ਼ਨ ਕਰਨ ਆਏ ਨਾ, ਜਿਹੜਾ ਕਿ ਹਮੇਸ਼ਾ ਕਰਦੇ ਆ। ਆਪੋਜੀਸ਼ਨ ਜਿਹੜੀ ਵੀ ਪਾਰਟੀ ਹੁੰਦੀ ਆਪੋਜੀਸ਼ਨ 'ਚ ਕਰਦੀ ਆ। ਤੇ ਅਸੀਂ ਦੋ ਸਾਲ ਦਿੱਤੇ, ਦੋ ਸਾਲ ਬਾਅਦ ਅੱਜ ਅਸੀਂ ਜੋ ਪੈਨਸ਼ਨਾਂ ਏ ਪੱਚੀ ਸੌ ਰੁਪਏ ਉਹ ਨਹੀਂ ਗਿਆ, ਜੋ ਹਜ਼ਾਰ ਰੁਪਏ ਦੇਣਾ ਸੀ ਉਹ ਨਹੀਂ ਗਾ, ਜੋ ਕੰਪੈਕਟਰ ਲੱਗਣੇ ਸੀ ਉਹ ਨਹੀਂ ਗਏ, ਐਨ ਓ ਸੀ ਮਿਲ ਨਹੀਂ ਰਹੀ ਕਿਸੇ ਨੂੰ, ਕਾਰਡ ਨੀਲੇ ਕੱਟ ਤੇ ਸਾਰਿਆਂ ਦੇ ਪੰਜ ਪੰਜ ਹਜ਼ਾਰ। ਤੇ ਹੁਣ ਹੋਰ ਕਰੀਏ ਕੀ? ਆਹ ਸਾਡੀਆਂ ਭੈਣਾਂ ਆਈਆਂ ਹੋਈਆਂ ਸੀ, ਸਾਡੀਆਂ ਮਾਵਾਂ ਆਈਆਂ ਹੋਈਆਂ ਸੀ, ਸਾਡੇ ਬਜ਼ੁਰਗ ਆਏ ਸੀ। ਤੇ ਇਹ ਪ੍ਰਦਰਸ਼ਨ ਜਿਹੜਾ ਏ ਅਮਨ ਢੰਗ ਨਾਲ, ਪੁਲਿਸ ਖੜੀ ਆ, ਪੁਲਿਸ ਸਾਡੇ ਤੇ ਲਾਠੀ ਚਾਰਜ ਕਰੇ, ਪੁਲਿਸ ਸਾਡੇ ਤੇ ਅਥਰੂ ਗੈਸ ਸਿੱਟੇ, ਪੁਲਿਸ ਸਾਡੇ ਤੇ ਪਾਣੀ ਵਾਟਰ ਕੈਨਨ ਮਾਰੇ, ਜਿਹੜਾ ਕਿ ਹੁੰਦਾ। ਪਰ ਅੱਜ ਕੀ ਹੋਇਆ, ਪੁਲਿਸ ਨੇ ਅਸੀਂ ਬੈਰੀਕੇਡ ਟੱਪ ਗਏ, ਕੁਛ ਨਹੀਂ ਕਿਹਾ। ਅਸੀਂ ਜਦੋਂ ਅੰਦਰ ਗਏ ਆ, ਅੱਜ ਨਵਾਂ ਕੰਮ ਇਹ ਜਾਂ ਤਾਂ ਅਬਦਾਲੀ ਵੇਲੇ ਹੁੰਦਾ ਸੀ ਜਾਂ ਗੋਰਿਆਂ ਵੇਲੇ ਹੁੰਦਾ ਸੀ। ਇੰਨੇ ਸੀਨੀਅਰ ਬੰਦੇ ਪਿੱਛੇ ਮੂਹਰੇ ਲੱਗੇ ਆ ਵੀ ਇਹ ਨਾ ਹੋਵੇ ਕੋਈ ਕਿਤੇ ਸਾਡੇ ਕਿਸੇ ਮੁੰਡੇ ਦੇ ਸੱਟ ਵੱਜੇ, ਨੌਜਵਾਨਾਂ ਦੇ ਸੱਟ ਵੱਜੇ, ਉਹ ਸਾਡੇ ਮਗਰ ਖੜੇ ਆ। ਤੇ ਅਸੀਂ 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 ਜਦੋਂ ਅੱਗੇ ਵਧੇ ਤਾਂ ਇੱਕ ਕਾਰਪੋਰੇਸ਼ਨ ਦਾ ਮੁਲਾਜ਼ਮ ਯਾਰ ਪਹਿਲੀ ਵਾਰ ਦੇਖਿਆ, ਉਹ ਡਰਾਉਣ ਲਈ, ਤੁਹਾਡੇ ਬਹੁਤ ਟੀਵੀ ਚੈਨਲ ਦੇ ਵਿਜ਼ੂਅਲ ਆਏ ਹੋਣਗੇ, ਉਹ ਚਲਾਉਣ ਡਰਾਉਣ ਲਈ ਅਸੀਂ ਤਾਂ ਕਿਹਾ ਚੱਲ ਕਟਰੇ ਅੱਗ ਜੀ ਕੱਢਦਾ, ਅੱਗ ਸਾਡੇ ਅੱਖਾਂ 'ਚ ਪਈ ਸਾਰਿਆਂ ਦੇ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਜਦੋਂ ਅਸੀਂ ਜਾ ਕੇ ਹੱਥ ਪਾਏ, ਗ੍ਰਿਲ ਨੂੰ ਹੱਥ ਪਾਏ ਤਾਂ ਉਹ ਕਟਰ ਲੈ ਕੇ ਅੱਗੇ ਆ ਗਿਆ। ਅਸੀਂ ਆਸ਼ੂ, ਮੇਰੇ ਪਾਂਡੇ ਸਾਰੇ ਅਸੀਂ ਸੰਜੇ ਹੱਥ ਪਿੱਛੇ ਕਰ ਲਏ ਮੁੰਡਿਆਂ ਨੇ। ਉਹਨੇ ਆ ਕੇ ਜਿਹੜਾ ਕਟਰ ਆ ਉਹ ਨਾਲ ਲਾ ਕੇ ਚਲਾਉਣਾ ਸ਼ੁਰੂ ਕਰਤਾ ਤੇ ਜਿਹਦੀਆਂ ਅੱਖਾਂ 'ਚ ਸਾਡੇ ਇੱਕਦਮ ਅੱਗ ਪਈ ਤੇ ਸੰਜੇ ਦੇ ਕਟਰ ਲੱਗਿਆ। ਤੇ ਉਸ ਤੋਂ ਬਾਅਦ ਅਸੀਂ ਪਿੱਛੇ ਹਟੇ, ਉਹਨੂੰ ਸਮਝਾਇਆ, ਪੁਲਿਸ ਵਾਲੇ ਅਫਸਰ ਖੜੇ, ਉਹਨਾਂ ਨੂੰ ਸਮਝਾਇਆ ਵੀ ਇਹ ਕੀ ਇਹ ਇਹ ਕਿਹੜਾ ਤਰੀਕਾ ਯਾਰ, ਤੁਸੀਂ ਜੋ ਮਰਜ਼ੀ ਕਰੋ, ਕਟਰ ਨਾਲ ਸਾਡੇ ਹੱਥ ਹੀ ਵੱਢਣ ਵੀ ਕਹਿੰਦਾ ਹੱਥ ਪਰੇ ਕਰ ਲਓ, ਜੇ ਹੱਥ ਲਾਉਂਗੇ ਤਾਂ ਮੈਂ ਕਟਰ ਚਲਾਉਂਗਾ। ਫੇਰ ਅਸੀਂ ਜਿਹੜਾ ਸੰਗਲ ਸੀ ਉਹਦੇ ਉੱਤੇ ਆਪਣੇ ਆਪਣੇ ਐ ਹੱਥ, ਇੱਕ ਦੇ ਉੱਤੇ ਹੱਥ, ਇੱਕ ਦੇ ਉੱਤੇ ਹੱਥ ਸਭ ਨੇ ਰੱਖ ਲਏ ਵੀ ਲੈ ਚਲਾ। ਉਹ ਫਿਰ ਵੀ ਨਹੀਂ ਹਟਿਆ। ਫੇਰ ਇੱਕ ਕੋਈ ਭਲਾ ਮਾਨਸ ਪੁਰਾਣਾ ਕੋਈ ਮੁਲਾਜ਼ਮ ਸੀ ਪੁਲਿਸ ਦਾ, ਜਿਹਨੇ ਉਹਨੂੰ ਕਿਹਾ ਵੀ ਰੱਬ ਦੇ ਵਾਸਤੇ ਤੂੰ ਕਿਹੜੇ ਕੰਮ 'ਚ ਪੈ ਗਿਆ। ਪਰ ਉਹਨੂੰ ਪਿੱਛੋਂ ਟੈਲੀਫੋਨ ਐਮਐਲਏ ਦੇ ਆ ਰਹੇ ਸੀ ਲਗਾਤਾਰ, ਕਿਉਂਕਿ ਅਸੀਂ ਪੰਦਰਾਂ ਮਿੰਟ ਤੋਂ ਖੜੇ ਸੀ ਵੱਧ ਅੱਗੇ, ਕਾਰਪੋਰੇਸ਼ਨ ਕਮਿਸ਼ਨਰ ਦੇ ਆ ਰਹੇ ਸੀ ਵੀ ਇਹਨਾਂ ਦੇ ਜਿਵੇਂ ਅੱਤਵਾਦੀਆਂ ਵੇਲੇ ਕਿਹਾ ਵੀ ਵੋਟਾਂ ਪਾਓ ਜਿਹੜਾ ਉਂਗਲਾਂ ਵੱਢ ਦਾਂਗੇ, ਇਹਨਾਂ ਨੇ ਕਿਹਾ ਵੀ ਜਿਹੜਾ ਐਜੀਟੇਸ਼ਨ ਕਰੂਗਾ ਉਹਦੇ ਹੱਥ ਵੱਢ ਦੋ। ਉਹ ਮੁਲਾਜ਼ਮ ਨੇ ਯਾਰ, ਕਦੇ ਤੁਸੀਂ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਕਦੇ ਦੇਖਿਆ ਵੀ ਕਟਰ ਵਰਤੇ ਜਾਣ? ਇਹ ਤਾਂ ਹਰਿਆਣੇ ਦੇ ਬਾਰਡਰ ਤੇ ਨਹੀਂ ਵਰਤੇ ਗਏ, ਇੱਥੇ ਕਟਰ ਲੈ ਕੇ ਉਹ ਉਹਨੂੰ ਫੇਰ ਜਦੋਂ ਉਹਨੂੰ ਪੁਲਿਸ ਵਾਲੇ ਨੇ ਕਿਹਾ ਵੀ ਇਹ ਤਾਂ ਕਰਨ ਕੀ ਲੱਗਿਆ, ਇਹ ਤਾਂ ਤਿੰਨ ਸੌ ਸੱਤ ਤਿੰਨ ਸੌ ਦੋ ਦੇ ਮੁਕੱਦਮੇ ਦਰਜ ਹੋਣਗੇ ਤੇਰੇ ਤੇ, ਤਾਂ ਉਹ ਉੱਥੋਂ ਭੱਜਿਆ, ਉਹਨੂੰ ਲੁਕੋਇਆ ਗਿਆ। ਪਰ ਦੇਖੋ ਕਾਰਪੋਰੇਸ਼ਨ ਦੇ ਵਿੱਚ ਇਹ ਕਿਹਨੇ ਭੇਜਿਆ ਕਟਰ ਦੇ ਕੇ? ਇਹ ਤਿਆਰੀ ਕਿਹਦੀ ਸੀ? ਐਮਐਲਏਆਂ ਦੀ ਸੀ, ਕਮਿਸ਼ਨਰ ਦੀ ਸੀ, ਕਿਹਦੀ ਤਿਆਰੀ ਸੀ ਵੀ ਕਟਰ ਦੇ ਕੇ ਉਹਨੂੰ ਭੇਜਿਆ ਗਿਆ?
ਬਿੱਟੂ ਜੀ, ਤਾਲਾ ਜੜ ਦਿੱਤਾ ਗਿਆ।
ਐਮਐਲਏ, ਆਮ ਆਦਮੀ ਪਾਰਟੀ, ਜਿਹੜਾ ਜਿਹੜਾ ਐਮਐਲਏ ਇਹ ਬਦਲਾਈ ਆ ਨਾ, ਇਹ ਦਿਖਾਉਣਾ ਚਾਹੁੰਦੇ ਆ ਵੀ ਕੋਈ ਐਜੀਟੇਸ਼ਨ, ਕਿਉਂਕਿ ਜਿਹਨੂੰ ਜੀ ਕਰਦਾ ਵਿਜੀਲੈਂਸ ਨਾਲ ਫੜ ਲੈਂਦੇ ਆ, ਜਿਹਨੂੰ ਜੀ ਕਰਦਾ ਉਹਤੇ ਪਰਚੇ ਪਾ ਲੈਂਦੇ ਆ। ਅੱਜ ਇਹਨਾਂ ਨੇ ਦੇਖਿਆ MP, ex MLA, X ਮੰਤਰੀ, ਕਾਉਂਸਲਰ ਐਕਸ ਵੀ ਇਹ ਮੋਹਰਾਂ ਮੰਗਣ ਆਏ ਆਪਣੀਆਂ, ਇਹਨਾਂ ਦੇ ਮੋਹਰਾਂ ਲਾਉਣ ਵਾਲੇ ਹੱਥ ਹੀ ਵੱਢ ਦੋ। ਇਹ ਸਾਤੋਂ ਕਿਸ ਹੱਥ ਨਾਲ ਪੈਨਸ਼ਨ ਮੰਗ ਰਹੇ ਆ, ਕਿਸ ਹੱਥ ਨਾਲ ਸਾਤੋਂ ਹਜ਼ਾਰ ਰੁਪਈਆ ਮੰਗਦੇ ਆ, ਇਹਨਾਂ ਦੇ ਮੰਗਣ ਵਾਲੇ ਹੱਥ ਹੀ ਵੱਢ ਦੋ। ਇਹ ਅੱਜ ਕੰਮ ਹੋਇਆ, ਪਰ ਤੁਸੀਂ ਵੀ ਮੀਡੀਆ 'ਚ ਕਦੇ ਦੇਖਿਆ ਨਹੀਂ ਹੋਣਾ ਭਾਈ। ਹੁਣ ਲਿਖਣਾ ਦਿਖਾਉਣਾ ਤੁਹਾਡਾ ਕੰਮ ਆ, ਅਸੀਂ ਤਾਂ ਕੁਝ ਨਹੀਂ।
ਬਿੱਟੂ ਜੀ, ਤਾਲਾ ਜੜ ਦਿੱਤਾ ਗਿਆ।
ਅਸੀਂ ਤਾਂ ਕਹਿ ਰਹੇ ਸੀ ਵੀ ਇੱਕ ਡੱਬੇ 'ਚ, ਗਗਨ ਜੀ, ਇੱਕ ਡੱਬੇ 'ਚ ਇੱਕ ਡੱਬੇ 'ਚ ਪਚਾਨਵੇਂ ਦੇ ਪਚਾਨਵੇਂ ਮੋਹਰਾਂ ਜਿਹੜੀਆਂ ਉਹ ਇਕੱਠੀਆਂ ਕਰਕੇ ਇੱਕ ਡੱਬੇ 'ਚ ਰੱਖੀ ਬੈਠੇ ਆ। ਤੇ ਜਿਹੜੇ ਜਿਹੜੇ ਆ ਹੁਕਮ ਹੁੰਦਾ ਵੀ ਕਿਹਦੀ ਦੁਕਾਨ ਤੇ ਤਾਲਾ ਲਾਉਣਾ, ਕਿਹਦੀ ਦੁਕਾਨ ਤੇ ਦੁਕਾਨ ਬੰਦ ਕਰਨੀ ਆ, ਉਹਦਾ ਜਿਹੜਾ ਹੁਕਮ ਜਾਂਦਾ ਤੇ ਐਮਐਲਏ ਜਦੋਂ ਲੈਣ ਦੇਣ ਹੋ ਜਾਂਦਾ ਜਿਹਦਾ ਵੀ, ਉਹ ਦੁਕਾਨਾਂ ਖੁੱਲ੍ਹ ਜਾਂਦੀਆਂ ਏ। ਤੇ ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਪਰ ਇਹ ਮਤ ਸਮਝਣ ਵੀ ਆ ਰਹੇ ਆ, ਡਰਾ ਦੇਣਗੇ। ਆ ਸਾਰੇ ਆ ਸ਼ਹੀਦ ਪਰਾਂ ਦੇ ਬੰਬਾਂ ਨੇ ਗੋਲੀਆਂ ਖਾਧੀਆਂ ਹੋਈਆਂ, ਇਹਨਾਂ ਦੀਆਂ ਆਰੀਆਂ ਜੀਆਂ ਆ ਮਸ਼ੀਨਾਂ ਸਾਨੂੰ ਡਰਾਉਣਗੀਆਂ।
ਇਸ ਤੋਂ ਬਾਅਦ ਕੀ ਰਾਏ?
ਦੇਖੋ ਦੇਖੋ ਸਹੀ ਅੱਗੇ ਅੱਗੇ ਬਣਦਾ ਕੀ ਆ।
ਬਿੱਟੂ ਜੀ, ਤਾਲਾ ਜੜ ਦਿੱਤਾ ਗਿਆ।
ਤਾਲਾ ਜੜਤਾ।
ਸੋ ਜਿਵੇਂ ਤੁਸੀਂ ਸੁਣਿਆ, Ravneet Bittu ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ ਆਪ ਸਰਕਾਰ ਦੇ ਉੱਤੇ ਵੀ ਚੋਣਾਂ ਨਹੀਂ ਕਰਾਈ ਜਾ ਰਹੀਆਂ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਆਉਂਦਾ ਤੇ ਖੱਜਲ ਖੁਆਰ ਲੋਕ ਹੋ ਰਹੇ ਨੇ।
ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਅੱਗੇ ਕੀ ਫੈਸਲਾ ਹੁੰਦਾ ਹੈ ਜਾਂ ਕੀ ਕਾਰਵਾਈ ਹੁੰਦੀ ਹੈ, ਤਾਂ ਸਮਾਂ ਸੀਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।